ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਮੈਂ ਇੱਕ ਗੱਲ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਆਪਣੇ ਸਾਰੇ ਗ੍ਰੰਥੀ ਸਿੰਘ ਵੀਰਾਂ ਦੇ ਨਾਲ ਪਿੱਛੇ ਜੇ ਇੱਕ ਗੱਲ ਆਈ ਸੀ ਵੀ ਇੱਕ ਹਰਪ੍ਰੀਤ ਸਿੰਘ ਜੀ ਗ੍ਰੰਥੀ ਸਿੰਘ ਨਾਮ ਉਹਨਾਂ ਦਾ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਸੀ ਆਪਣੀ ਵੀ ਜੋ ਕਮੇਟੀ ਤੋਂ ਕਹਿੰਦੇ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਸਨ ਉਹ ਮਸਲਾ ਇੰਟਰਨੈਸ਼ਨਲ ਪੱਧਰ ਤੇ ਬਾਹਰਲੇ ਸਿੱਖਾਂ ਦੇ ਵਿੱਚ ਵੀ ਗਿਆ ਉਹ ਮਸਲਾ ਸ੍ਰੀ ਕਾਲ ਤਖਤ ਸਾਹਿਬ ਤੇ ਵੀ ਗਿਆ ਤੇ ਐ ਜੀ ਪੀ ਸੀ ਦੇ ਕੋਲੇ ਵੀ ਗਿਆ ਉਹਦੇ ਤੇ ਅਸੀਂ ਵੀ ਵਿਚਾਰ ਕੀਤੀ ਤੇ ਅਸੀਂ ਪੰਜਾਬ ਦੇ ਜਿੰਨੇ ਵੀ ਗ੍ਰਾਂਥੀ ਸਿੰਘ ਨੇ ਬੇਨਤੀ ਕੀਤੀ ਤੇ ਜਿੰਨੇ ਵੀ ਆ ਸਕਦੇ ਸੀ ਆਏ ਕਈ ਮਜਬੂਰੀ ਕਾਰਨ ਨਹੀਂ ਆ ਸਕੇ ਪਰ ਹਾਜ਼ਰੀ ਸਾਰਿਆਂ ਦੀ ਪ੍ਰਮਾਣ ਕੀਤੀ ਆ ਜਿੰਨੇ ਵੀ ਗ੍ਰਾਂਥੀ ਸਿੰਘ ਇਕੱਠੇ ਹੋਏ ਸੀਗੇ ਮੈਰੋ ਪਿੰਡ ਵਿੱਚ ਅਸੀਂ 6-7 ਘੰਟੇ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਇਹ ਵੇਖਿਆ ਵੀ ਬਹੁਤ ਗਣਤੀ ਗ੍ਰਾਂਥੀ ਸਿੰਘ ਜਿਹੜੇ ਐਸਜੀਪੀਸੀ ਦੇ ਅੰਡਰ ਗਰੂ ਕਰਨੇ ਉੱਥੇ ਵੀ ਸੇਵਾ ਕਰਦੇ ਨੇ ਤੇ ਆਪਣਾ ਇਹ ਬਹੁਤ ਜ਼ਰੂਰੀ ਮਸਲਾ ਇਹ ਸਿੱਖਾਂ ਲਈ ਗ੍ਰਾਂਥੀ ਸਿੰਘਾਂ ਲਈ ਤੇ ਅਸੀਂ ਗ੍ਰਾਂਥੀ ਸਿੰਘਾਂ ਨੇ ਬੇਨਤੀ ਕੀਤੀ ਵੀ ਇਹ ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਵੀ ਕੌਮ ਦਾ ਸਰਮਾਇਆ ਕੌਮ ਦਾ ਕੌਮ ਨੂੰ ਬਹੁਤ ਦੇਣ ਹੁੰਦੀ ਹੈ ਗ੍ਰਾਂਥੀ ਸਿੰਘਾਂ ਦੀ ਤੇ ਬੱਚਿਆਂ ਨੂੰ ਵੀ ਤੁਸੀਂ ਅੱਗੇ ਲੈ ਕੇ ਆਉਣਾ ਬਾਣੀ ਪੜਾਉਣ ਵਿੱਚ ਤੇ ਅਸੀਂ ਜਿੰਨੇ ਜੋ ਗਿਆ ਸੀ ਤੁਹਾਡਾ ਸਾਥ ਜ਼ਰੂਰ ਦੇਵਾਂਗੇ ਤੇ ਜਿੰਨੀ ਵੀ ਗੱਲਬਾਤ ਉਸ ਦਿਨ ਇੱਥੇ ਹੋਈ ਆ ਤੇ ਇਹ ਗੱਲਬਾਤ ਹੋਈ ਆ ਵੀ ਇਹ ਜਿਹੜਾ ਮਸਲਾ ਹੈ ਐ ਜੀਪੀਸੀ ਦੇ ਧਿਆਨ ਚ ਲਿਆਂਦਾ ਜਾਵੇ ਪੱਕੇ ਤੌਰ ਤੇ ਤੇ ਜੋ ਉਥੇ ਸੇਵਾਦਾਰ ਨੇ ਸ੍ਰੀ ਕਲਤਕ ਸਾਬ ਭਾਈ ਗੈਨੀ ਕੁਲਦੀਪ ਸਿੰਘ ਜੀ ਗੜਗਾਜ ਉਹਨਾਂ ਤੱਕ ਵੀ ਗ੍ਰਾਂਥੀ ਸਿੰਘਾ ਨੇ ਬੇਨਤੀ ਕੀਤੀ ਭਾਈ ਸਾਹਿਬ ਤੁਸੀਂ ਜਾ ਕੇ ਗੱਲਬਾਤ ਕਿਸ ਹਿਸਾਬ ਨਾਲ ਕਰੋ ਤੇ ਅਸੀਂ ਗ੍ਰਾਂਥੀ ਸਿੰਘਾ ਦੇ ਕਹਿਣ ਤੇ ਐ ਜੀਪੀਸੀ ਤੇ ਐ ਜੀਪੀਸੀ ਵੱਲੋਂ ਲਾਏ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਉਹਨਾਂ ਕੋਲੇ ਅਸੀਂ ਗਏ ਆ ਸ੍ਰੀ ਕਾਲ ਤਖਤ ਸਾਹਿਬ ਤੇ ਅਸੀਂ ਉਹਨਾਂ ਦੇ ਕੋਲੇ ਜਿੰਨੀਆਂ ਵੀ ਗੱਲਾਂ ਬਾਤਾਂ ਸਾਡੇ ਨਾਲ ਗ੍ਰਾਂਥੀ ਸਿੰਘਾ ਨੇ ਕੀਤੀਆਂ ਦੁੱਖ ਸੁੱਖ ਬੋਲੇ ਉਹ ਅਸੀਂ ਸਾਰੀਆਂ ਹੀ ਉੱਥੇ ਰੱਖੀਆਂ ਵੀ ਭਾਈ ਵੀ ਆਹ ਗੱਲ ਆ ਤੇ ਆਹ ਗੱਲ ਕਰਕੇ ਵੀ ਪ੍ਰੋਬਲਮ ਆ ਰਹੀ ਹੈ ਗ੍ਰਾਂਥੀ ਸਿੰਘਾ ਦੇ ਜੀਵਨ ਤੇ ਵਿੱਚ ਵੀ ਪਰਿਵਾਰ ਦੇ ਵਿੱਚ ਵੀ ਸਾਰੀਆਂ ਕਮੇਟੀਆਂ ਗਲਤ ਨਹੀਂ ਹੁੰਦੀਆਂ ਤੇ ਸਾਰੇ ਸਿੰਘ ਗਲਤ ਨਹੀਂ ਹੁੰਦੇ ਇਸ ਕਰਕੇ ਇਸ ਤੇ ਵੱਡੇ ਲੈਵਲ ਤੇ ਕੋਈ ਵਿਚਾਰ ਕੀਤੀ ਜਾਵੇ ਗ੍ਰਾਂਥੀ ਸਿੰਘਾ ਦੀਆਂ ਜਿਹੜੀਆਂ ਸਿਮਾਵਾਂ ਨੇ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ ਉਹਨਾਂ ਦੀਆਂ ਤਰਖਾਹਾਂ 'ਚ ਵਾਧਾ ਕੀਤਾ ਜਾਵੇ ਉਹਨਾਂ ਦੇ ਬੱਚਿਆਂ ਦੀਆਂ ਹੋ ਸਕਿਆ ਫੀਸਾਂ ਮਾਫ ਕਰਾਈਆਂ ਜਾਣ ਇਹਨਾਂ ਦੇ ਜੀਵਨ ਅਲ ਪਰਿਵਾਰ ਅਲ ਧਿਆਨ ਦਿੱਤਾ ਜਾਵੇ ਗੁਰੂ ਘਰ ਦੇ ਸੇਵਾਦਾਰ ਨੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜੂ ਉਹਨਾਂ ਨੇ ਇਹ ਗੱਲਬਾਤ ਬਹੁਤ ਧਿਆਨ ਨਾਲ ਸੁਣੀ ਬਹੁਤ ਪ੍ਰੇਮ ਦਿੱਤਾ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਗੱਲਬਾਤ ਕਰਨੀ ਚਾਹੁੰਦੇ ਸੀ ਸਾਡੇ ਕੋਲੇ ਮਸਲਾ ਆਇਆ ਸੀ ਚਲੋ ਤੁਸੀਂ ਆਏ ਤੇ ਆਪਾਂ ਰਲ ਮਿਲ ਕੇ ਸੰਗਤ ਦੇ ਨਾਲ ਹੀ ਸਾਰੇ ਵੱਡੇ ਹੁੰਦੇ ਆ ਵੀ ਰਲ ਮਿਲ ਕੇ ਆਪਾਂ ਇਸ ਮਸਲੇ ਨੂੰ ਹੱਲ ਕਰੀਏ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੁਣਾ ਕੋਲੇ ਗ੍ਰੰਥੀ ਸਿੰਘਾ ਦੇ ਕਹਿਣ ਤੇ ਅਸੀਂ ਗਏ ਆ ਐਸਜੀਪੀਸੀ ਕੋਲੇ ਵੀ ਗ੍ਰੰਥੀ ਸਿੰਘਾ ਦੇ ਕਹਿਣ ਤੇ ਸੀ ਗਏ ਆ ਵੀ ਚਲੋ ਜੇ ਸਾਡੇ ਜਾਣਨਾ ਤੁਹਾਨੂੰ ਲੱਗਦਾ ਵੀ ਮਸਲਾ ਹੱਲ ਹੁੰਦਾ ਤੇ ਆਪਾਂ ਜ਼ਰੂਰ ਕਰਾਂਗੇ ਕਿਉਂਕਿ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਨੀ ਚਾਹੁੰਦੇ ਸੀ ਸਾਰੇ ਜਾਣੀ ਪਰ ਮੈਂ ਨਹੀਂ ਚਾਹੁੰਦਾ ਵੀ ਇਹ ਪਰਿਵਾਰਕ ਮਸਲਾ ਕਿਉਂਕਿ ਸਿੱਖ ਇੱਕ ਪਰਿਵਾਰ ਹੀ ਨੇ ਪੰਥ ਦਾ ਮਸਲਾ ਵੀ ਆਪਾਂ ਕੋਈ ਅਲੀਗੇਸ਼ਨ ਲਾਈਏ ਆਪਾਂ ਕੋਈ ਗੱਲਬਾਤ ਰੱਖੀਏ ਤੇ ਲੋਕਾਂ ਚ ਇਹ ਮਜ਼ਾਕ ਬਣ ਜਾਵੇ ਵੀ ਇਹ ਇਸ ਜਿਹੜੀ ਕਮਿਊਨਿਟੀ ਸਿੱਖ ਕਮਿਊਨਿਟੀ ਦੇ ਗ੍ਰਾਂਥੀ ਸਿੰਘ ਆ ਇਹ ਤਾਂ ਬਹੁਤ ਔਖੇ ਨੇ ਇਸ ਕਰਕੇ ਅੰਦਰ ਖਾਤੇ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਣਾ ਨੇ ਜੋ ਸੇਵਾ ਕਰਦੇ ਨੇ ਸ੍ਰੀ ਹਰਿਖੰਦਕ ਸਾਹਿਬ ਉਹਨਾਂ ਨੇ ਇਹ ਗੱਲਬਾਤ ਆਖੀ ਆ ਵੀ 16 ਤਰੀਕ ਜਿਹੜੀ ਹੁਣ ਆ ਰਹੀ ਆ ਵਿਸਾਖੀ ਤੋਂ ਬਾਅਦ ਹੀ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਜਾਰੀ ਹੋਣਗੀਆਂ ਤੇ ਅਸੀਂ 2 ਦਿਨ 3 ਦਿਨ ਬਾਅਦ ਇਸ ਪੇਜ ਤੋਂ ਇੱਕ ਵੀਡੀਓ ਜਾਰੀ ਕਰਿਆ ਕਰਾਂਗੇ ਵੀ ਅੱਜ ਅਸੀਂ ਕਿਹੜੇ ਜ਼ਿਲ੍ਹੇ ਦੇ ਵਿੱਚ ਆਉਣਾ ਹਫ਼ਤੇ ਦੇ ਵਿੱਚ ਦੋ ਦੋ ਗੇੜੇ ਲਾਇਆ ਕਰਨਗੇ ਐਸਜੀਪੀਸੀ ਦੇ ਨਾਲ ਕੁਲਦੀਪ ਸਿੰਘ ਜੀ ਗੜਗਾਜ ਹੋਣੀ ਤੇ ਨਾਲ ਅਸੀਂ ਹੋਇਆ ਕਰਾਂਗੇ ਇੱਕ ਦਿਨ ਦੇ ਵਿੱਚ ਤਿੰਨ ਜ਼ਿਲ੍ਹੇ ਕੱਢਿਆ ਕਰਾਂਗੇ ਤੇ ਹਫ਼ਤੇ 'ਚ ਦੋ ਵਾਰ ਹੀ ਆਇਆ ਕਰਾਂਗੇ ਮਤਲਬ ਹਫ਼ਤੇ ਦੇ 6 ਜ਼ਿਲ੍ਹੇ ਕੱਢਾਂਗੇ ਵੀ ਇਹ ਮਹੀਨੇ ਦੇ ਵਿੱਚ ਵਿੱਚ ਆਪਾਂ ਕੰਪਲੀਟ ਕਰ ਦਾਂਗੇ ਹਰੇਕ ਜ਼ਿਲ੍ਹਾਵਾਰ ਮੀਟਿੰਗ ਹੋਊਗੀ ਸਾਰੇ ਗ੍ਰਾਂਥੀ ਸਿੰਘਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਉਣਾ ਦੂਜੇ ਜ਼ਿਲ੍ਹੇ ਦੇ ਵਿੱਚ ਤੁਸੀਂ ਇੰਟਰਫੇਅਰ ਨਹੀਂ ਕਰਨਾ ਅਸੀਂ ਇਸ ਵੀਡੀਓ ਰਾਹੀਂ ਸਾਰੀ ਸੰਗਤ ਨੂੰ ਕੌਮ ਨੂੰ ਪੰਥ ਨੂੰ ਬੇਨਤੀ ਕਰਦੇ ਹਾਂ ਮੇਰੀਆਂ ਹੋਰ ਜਿੰਨੀਆਂ ਵੀ ਵੀਡੀਓ ਆ ਚਲੋ ਉਹ ਅੱਗੇ ਸ਼ੇਅਰ ਹੁੰਦੀਆਂ ਨਹੀਂ ਹੁੰਦੀਆਂ ਮੈਨੂੰ ਕਦੇ ਇਸ ਤੱਕ ਚੀਜ਼ ਦਾ ਕੋਈ ਮਤਲਬ ਨਹੀਂ ਹੈ ਪਰ ਇਹ ਪੰਥ ਦਾ ਮਸਲਾ ਇਸ ਕਰਕੇ ਇਹ ਵੀਡੀਓ ਨੂੰ ਜ਼ਰੂਰੀ ਪੋਸਟ ਕੀਤਾ ਜਾਵੇ ਸਾਰੇ ਕਿਤੇ ਜ਼ਰੂਰੀ ਸ਼ੇਅਰ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਸਾਡੇ ਇਸ ਇੰਸਟਾਗ੍ਰਾਮ ਚੈਨਲ 'ਆਲ ਧਿਆਨ ਪਵੇ ਤੇ ਜਦੋਂ ਅਸੀਂ ਉਹਨਾਂ ਨੂੰ ਆਵਾਜ਼ ਮਾਰਿਆ ਕਈ ਗ੍ਰਾਂਥੀ ਸਿੰਘ ਇਕੱਠੇ ਹੋ ਜਾ ਕਰਨ ਅਸੀਂ ਹੁਣ 2-4 ਦਿਨਾਂ ਦੇ ਵਿੱਚ ਇਹ ਇੱਕ ਪੈਨਲ ਬਣਾ ਲਾਂਗੇ ਵੀ ਪਹਿਲੀ ਪਹਿਲੇ ਦਿਨ ਕਿੱਥੋਂ ਇੱਕ ਦਿਨ ਦੇ ਵਿੱਚ ਤਿੰਨ ਕਿਹੜੇ ਜ਼ਿਲ੍ਹੇ ਹੋਣਗੇ ਅਸੀਂ ਦੋ ਦਿਨ ਪਹਿਲਾਂ ਹੀ ਉਹ ਤਿੰਨ ਜ਼ਿਲ੍ਹਿਆਂ ਨੂੰ ਸੂਚਿਤ ਕਰ ਦਾਂਗੇ ਇੱਕ ਵੀਡੀਓ ਰਾਹੀਂ ਭਾਈ ਤੁਸੀਂ ਜ਼ਰੂਰ ਪਹੁੰਚਣਾ ਜ਼ਿਲ੍ਹੇ 'ਚ ਹੀ ਮੀਟਿੰਗ ਹੋਇਆ ਕਰੂਗੀ ਤੇ ਅਸੀਂ ਹੁਣ ਦੇਖਦੇ ਹਾਂ ਵੀ ਪਹਿਲੋਂ ਕਿਹੜੇ ਤਿੰਨ ਪਿੰਡ ਜ਼ਿਲ੍ਹੇ ਕੱਢਣੇ ਆ ਉਸ ਤੋਂ ਬਾਅਦ ਕਿੰਨਾ ਦੀ ਵਾਰੀ ਆਉਂਦੀ ਆ ਜ਼ਿਲ੍ਹਾ ਪਦਰੀ ਮੀਟਿੰਗ ਹੋਊਗੀ ਤੇ ਮੀਟਿੰਗ ਦੌਰਾਨ ਹੀ ਗ੍ਰਾਂਥੀ ਸਿੰਘਾਂ ਦੀ ਇਹ ਜ਼ਿੰਮੇਵਾਰੀ ਹੋਊਗੀ ਤੁਸੀਂ ਕਮੇਟੀ ਮੈਂਬਰ ਉੱਥੋਂ ਚੋਣਨੇ ਆ ਨਾ ਅਸੀਂ ਚੋਣਨੇ ਨਾ ਐ ਜੀਪੀਸੀ ਚੋਣਨੇ ਤੁਹਾਡੀ ਜ਼ਿਲ੍ਹਾਵਾਰ ਹੀ ਇੱਕ ਕਮੇਟੀ ਤਿਆਰ ਕੀਤੀ ਜਾਊਗੀ ਜਿਹੜੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਚੀਜ਼ ਦੀ ਲੋੜ ਆ ਤੇ ਉਹਦਾ ਹੱਲ ਹੋ ਕਰਨਗੇ ਜੇ ਉਹਨਾਂ ਤੋਂ ਨਹੀਂ ਹੁੰਦਾ ਤੇ ਉਹ ਸ੍ਰੀ ਕਾਦਤਖ ਸਾਹਿਬ ਬੇਝੱਜ ਕੋਹ ਕੇ ਹੁਣ ਗਿਆਨੀ ਜੀ ਉੱਥੇ ਸੇਵਾਦਾਰ ਸਾਰੇ ਉੱਥੇ ਉਹਨਾਂ ਦੀ ਗੱਲਬਾਤ ਸੁਣਨਗੇ ਅਸੀਂ ਵੀ ਉਹਨਾਂ ਦੀ ਗੱਲਬਾਤ ਨਾਲ ਸਹਿਮਤ ਹੋਵਾਂਗੇ ਇਸ ਕਰਕੇ ਗ੍ਰਾਂਥੀ ਸਿੰਘ ਵੀਰ ਇਹ ਨਾ ਸੋਚਣ ਹੁਣ ਮੈਂ ਇੱਕ ਬੇਨਤੀ ਕਰਨੀ ਹੈ ਗ੍ਰਾਂਥੀ ਸਿੰਘ ਵੀਰਾਂ ਨੂੰ ਜੇ ਗ੍ਰਾਂਥੀ ਸਿੰਘਾ ਦੇ ਦਿਲ ਦੇ ਵਿੱਚ ਸੱਚੀ ਕੋਈ ਦਰਦ ਆ ਕਿਸੇ ਕਮੇਟੀ ਦੇ ਵਿੱਚ ਕੋਈ ਦਰਦ ਆ ਤੇ ਉਹ ਆਉਣਗੇ ਤੇ ਮੈਂ ਚਾਹੁੰਨਾ ਵੀ ਪੰਜ ਮੈਂਬਰੀ ਕਮੇਟੀ ਇੱਕ ਵੱਖਰੀ ਬਣਾ ਕੇ ਉਹਨਾਂ ਚਾਰ ਕਾਰਜਕਾਰੀ ਵੀ ਤੁਹਾਨੂੰ ਤੁਸੀਂ ਪ੍ਰਬੰਧ ਕਰਨਾ ਗਾਂਹ ਜਾ ਕੇ ਅਗਲੇ ਜ਼ਿਲ੍ਹੇ 'ਚ ਜੇ ਤਾਂ ਗ੍ਰਾਂਥੀ ਸਿੰਘਾ ਦਾ ਇੱਕ ਆ ਤੇ ਫਿਰ ਪੰਜ ਸਿੰਘ ਆਉਣਗੇ ਤੇ ਅਸੀਂ ਦੱਸਾਂਗੇ ਵੀ ਭਾਈ 16 ਤਰੀਕ ਨੂੰ ਕਿਹੜੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਾਣਾ ਉੱਥੇ ਜਾ ਕੇ ਗ੍ਰਾਂਥੀ ਸਿੰਘਾ ਨੇ ਲੋਸਮੈਂਟਾ ਕਰਾਉਣਾ ਕਿਹੜੇ ਗੁਰੂ ਘਰੇ ਇਕੱਠ ਕਰਨਾ ਤੇ ਉੱਥੇ ਤੁਸੀਂ ਉਹ ਅੱਗੇ ਜਾ ਕੇ ਪ੍ਰਬੰਧ ਸਾਹਮਣਾ ਬਗਰੋ ਅਸੀਂ ਆਇਆ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਮੈਂ ਤੁਹਾਡੇ ਨਾਲ ਚੱਲੂੰਗਾ ਇਹਦੇ 'ਚ ਇਹ ਨਾ ਸੋਚੋ ਸਾਡੇ ਤੇਲ ਮੱਚ ਜੂ ਇਹਦੇ 'ਚ ਇਹ ਨਾ ਸੋਚੋ ਸਾਡੇ ਪੈਸੇ ਲੱਗ ਜਾਣਗੇ ਇਹਦੇ 'ਚ ਇਹ ਨਾ ਸੋਚੋ ਵੀ ਇਹ ਤਾਂ ਯਾਰ ਭਾਜਣਾ ਠਬਾ ਜੂ ਦੇਖੋ ਥੋੜੇ ਕਰਕੇ ਹੀ ਕਰਨ ਲੱਗੇ ਆ ਜੇ ਤੁਸੀਂ ਇੱਕੇ 'ਚ ਨਹੀਂ ਹੋਵੋਗੇ ਅੱਜ ਤੁਸੀਂ ਨਹੀਂ ਤਰੋਂਗੇ ਤੇ ਇਹ ਫਿਰ ਮੁੜ ਕੇ ਇਹ ਉਹ ਟਾਰਾ ਨਹੀਂ ਮਾਰਨੀ ਆ ਆਪਾਂ ਵੀ ਸਾਡੀ ਕੋਈ ਬਾਹ ਨਹੀਂ ਫਟਦਾ ਜੇ ਆਪਾਂ ਕਿਤੇ ਸਟੈਂਡ ਲੈਣਾ ਸਟੈਂਡ ਕਰਨਾ ਉਹਦੇ ਲਈ ਆਪਾਂ ਨੂੰ ਕੁਛ ਨਾ ਕੁਛ ਤਾਂ ਗਵਾਉਣਾ ਪੈਣਾ ਹੀ ਆ ਇਸ ਕਰਕੇ ਜ਼ਿਲ੍ਹਾ ਵਾਈਜ਼ ਕਮੇਟੀਆਂ ਬਣਨੀਆਂ ਜ਼ਿਲ੍ਹਾ ਵਾਈਜ਼ ਹੀ ਗੱਲਾਂ ਬਾਤਾਂ ਸੁਣੀਆਂ ਜਾਣਗੀਆਂ ਇੱਕ ਦਿਨ ਦੇ ਵਿੱਚ ਤਿੰਨ ਜ਼ਿਲ੍ਹੇ ਕੱਢਿਆ ਕਰਾਂਗੇ ਹਫ਼ਤੇ 'ਚ ਦੋ ਵਾਰ ਹੀ ਆਇਆ ਕਰਾਂਗੇ ਇਸ ਕਰਕੇ ਇਹ ਵੀਡੀਓ ਅਸੀਂ ਇੱਕ ਚੈਨਲ ਆਪਦੇ ਵੀ ਉਹ 'ਚ ਪਾਵਾਂਗੇ ਜਿਹੜਾ ਗਰੁੱਪ ਗ੍ਰਾਂਥੀ ਸਿੰਘਾ ਦਾ ਬਣਿਆ ਜੀ ਦੇ ਮਨ ਦੇ ਵਿੱਚ ਦਰਦ ਦਾ ਦਿਲ ਦੇ ਵਿੱਚ ਦਰਦ ਦਾ ਭਾਈ ਉਹ ਸਿਰਫ ਪੰਜ ਗ੍ਰੰਥੀ ਸਿੰਘ ਚੁਣ ਲੈ ਜਾਣਗੇ ਜਿਹੜੇ ਭਾਈ ਅੱਗੇ ਹੋ ਕੇ ਚੱਲਣਾ ਚਾਹੁੰਦੇ ਆ ਤੇ ਉਹ ਆਉਣ ਉਹ ਅੱਗੇ ਆ ਕੇ ਜਿਲ੍ਹਿਆਂਵਾਜ਼ ਆਪਣਾ ਪ੍ਰਬੰਧ ਰੱਖਣ ਤੇ ਪਿੱਛੋਂ ਐ ਐਜੀਪੀਸੀ ਦੇ ਕਾਰ ਤੱਕ ਸੇ ਤੋਂ ਟੀਮ ਆਇਆ ਕਰੂਗੀ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਣੀ ਜਾਂ ਅਸੀਂ ਜਾਂ ਹੋਰ ਵੀ ਸਿੰਘ ਆਇਆ ਕਰਨਗੇ ਤੇ ਆਪਾਂ ਇਸ ਮਸਲੇ ਨੂੰ ਸੰਭਾਲ ਲਈਏ ਮੈਂ ਨਹੀਂ ਚਾਹੁੰਦਾ ਕੋਈ ਵੀ ਗ੍ਰਾਂਥੀ ਸਿੰਘ ਸੁਸਾਈਡ ਕਰੇ ਮੈਂ ਨਹੀਂ ਚਾਹੁੰਦਾ ਕੋਈ ਗ੍ਰਾਂਥੀ ਸਿੰਘ ਸਿੱਖੀ ਛੱਡੇ ਮੈਂ ਨਹੀਂ ਚਾਹੁੰਦਾ ਕਿਸੇ ਵੀ ਗ੍ਰਾਂਥੀ ਸਿੰਘ ਦਾ ਬੱਚਾ ਪੜ੍ਹਾਈ ਵੱਲੋਂ ਰਹਿ ਜੇ ਮੈਂ ਨਹੀਂ ਚਾਹੁੰਦਾ ਕਿਸੇ ਵੀ ਗ੍ਰਾਂਥੀ ਸਿੰਘ ਦੇ ਪਰਿਵਾਰ ਦਾ ਕੋਈ ਇਲਾਜ ਵੱਲੋਂ ਰਹਿ ਜੇ ਇਸ ਕਰਕੇ ਅਸੀਂ ਇੱਕ ਇੱਕੇ ਚ ਰਹਿਣਾ ਚਾਹੁੰਨੇ ਆ ਕਿਸੇ ਅਸੀਂ ਉਹਦੇ ਪੈਨਲ ਚ ਰਹਿਣਾ ਚਾਹੁੰਨੇ ਆ ਤਾਂ ਕਰਕੇ ਅਸੀਂ ਬੇਨਤੀ ਕੀਤੀ ਆ ਤੇ ਸਾਰਿਆਂ ਨੇ ਇਹ ਬੇਨਤੀ ਨੂੰ ਸਮਝਣਾ ਐਵੇਂ ਕੋਈ ਹੋਰ ਗੱਲਬਾਤ ਨਹੀਂ ਕਰਨੀ ਲੱਤਾਂ ਨਹੀਂ ਖਿੱਚਣੀਆਂ ਇਸ ਗੱਲਬਾਤ ਨੂੰ ਸਮਝਣਾ ਜੇ ਆਪਣੇ ਤੋਂ ਅੱਜ ਕੋਈ ਗੱਲਬਾਤ ਸਹੀ ਹੁੰਦੀ ਹੈ ਤੇ ਆਪਾਂ ਕਰ ਦਈਏ ਤੇ ਸਾਰੇ ਗ੍ਰਾਂਥੀ ਸਿੰਘਾਂ ਨੂੰ ਬੇਨਤੀ ਹੈ ਅਸੀਂ ਆਪਣੇ ਇੰਸਟਾਗ੍ਰam ਪੇਜ ਤੇ ਇਹ ਵੀਡੀਓ ਜਾਰੀ ਕਰਿਆ ਕਰਾਂਗੇ ਵੀ ਭਾਈ ਅਸੀਂ ਕਿੰਨੀ ਤਰੀਕ ਨੂੰ ਕਿਹੜੇ-ਕਿਹੜੇ ਜ਼ਿਲ੍ਹੇ ਚਾਉਣਾ ਤੇ ਤੁਸੀਂ ਆਪਣੇ ਉਸ ਦਿਨ ਕੰਮ ਨੂੰ ਬੜਾ ਸੰਕੋਚਦੇ ਹੋਏ ਉੱਥੇ ਇਕੱਠੇ ਹੋਏ ਤੇ ਥੋੜਾ ਹੀ ਉਹ ਹੋਊਗਾ ਹੱਕ ਕਮੇਟੀ ਚੋਂ ਦਾ ਜਿਹੜੇ ਤੁਹਾਨੂੰ ਗ੍ਰਾਂਥੀ ਸਿੰਘਾਂ ਦੇ ਵਿੱਚੋਂ ਗ੍ਰਾਂਥੀ ਸਿੰਘ ਚੰਗੇ ਲੱਗਣਗੇ ਵੀ ਜਿਹੜੇ ਸੇਵਾ ਨਿਭਾ ਦੇਣਗੇ ਜ਼ਿਲ੍ਹਾ ਵਾਈਜ਼ ਤੁਸੀਂ ਆਪਦੇ ਆਪ ਹੀ ਉਹਨਾਂ ਨੂੰ ਚੁਣ ਲਿਓ ਵੀ ਜੋ ਤੁਸੀਂ ਗੱਲਬਾਤ ਕਰਨੀ ਆ ਉਹ ਸਾਰੀਆਂ ਕਮੇਟੀਆਂ ਤੋਂ ਵੱਖਰੀ ਹੋਇਆ ਕਰੂਗੀ ਇੰਨੀਆਂ ਕਬੀਨਤੀਆਂ ਕਰਨੀਆਂ ਸੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ